ਜ਼ਰੂਰੀ ਨਹੀਂ ਕਿ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਹੋਣਗੇ ਤਾਂ ਹੀ ਤੁਹਾਡਾ ਚਲਾਨ ਹੋਏਗਾ। ਹੁਣ CCTV ਕੈਮਰਿਆਂ ਦੀ ਜਿਹੜੀ ਲੁਧਿਆਣਾ ਪੁਲਿਸ ਦੀ ਤੀਜੀ ਅੱਖ ਹੈ, ਉਹ ਹੁਣ ਤੁਹਾਡਾ ਚਲਾਨ ਕੱਟ ਦੇਗੀ ਆ। ਜ਼ੈਬਰਾ ਕ੍ਰੋਸਿੰਗ ਨੂੰ ਕ੍ਰੋਸ ਕਰਕੇ ਇੱਥੇ ਬ੍ਰੇਕ ਮਾਰੀ ਹੈ ਤਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹਨਾਂ ਦੀ ਜਿਹੜਾ ਚਲਾਨ ਕੀਤਾ ਜਾ ਰਿਹਾ ਹੈ। ਈ ਰਿਕਸ਼ਾ ਚਾਲਕ ਹੈ, ਹੁਣ ਬੈਕ ਕਰ ਰਹੇ ਨੇ, ਪਹਿਲਾਂ ਹੀ ਕਿਉਂ ਨਹੀਂ ਬ੍ਰੇਕ ਮਾਰੀ?
ਮੈਂ ਉਸੇ ਵੇਲੇ ਖਿਲਾਰ ਲਈ, ਮੈਂ ਤੇ ਗੱਡੀ ਅਗਾਂਹ ਤੋਰੀ ਨਹੀਂ, ਕਿਉਂਕਿ ਲਾਈਟਾਂ 3 ਸੈਕਿੰਡ ਦੀਆਂ ਸੀ, ਮੈਂ ਉੱਥੇ ਹੀ ਖੜਾ ਸੀਗਾ, ਤੇ ਮੈਂ ਉਸ ਤੋਂ ਬਾਅਦ ਮੂਵ ਨਹੀਂ ਕਰ ਸਕਦਾ।
ਰੈੱਡ ਲਾਈਟ ਤੋਂ ਪਹਿਲਾਂ ਇੱਕ ਔਰੇਂਜ ਸਿਗਨਲ ਵੀ ਹੁੰਦਾ ਜੋ ਅਲਰਟ ਦਿੰਦਾ ਹੈ ਕਿ ਤੁਸੀਂ ਪਹਿਲਾਂ ਹੀ ਗੱਡੀ ਰੋਕ ਲਓ।
ਸਰ, ਉਸ ਤੋਂ ਪਹਿਲਾਂ, ਲਾਈਟਾਂ ਤੋਂ ਪਹਿਲਾਂ ਹੀ ਮੈਂ ਖੜਾ ਸੀਗਾ 3 ਸੈਕਿੰਡ। ਪਰ ਮੇਰੇ ਅੱਗੇ ਪਿੱਛੇ ਤੇ ਗੱਡੀਆਂ ਸੀ, ਮੈਂ ਨਾ ਗਾਂਹ ਕਰ ਸਕਦਾ ਨਾ ਪਿਛਾਂਹ ਕਰ ਸਕਦਾ। ਮੇਰੇ ਕੋਲ ਕੋਈ ਚੋਇਸ ਹੀ ਨਹੀਂ ਹੈਗੀ। ਵੀ ਇਹ ਵੀ ਤਾਂ ਅੰਡਰਸਟੈਂਡ ਕਰੋ ਵੀ ਜਾਂ ਤੇ ਥੋੜਾ ਪਿੱਛੇ ਰੁਕਵਾਓ।
ਬਹਾਨੇਬਾਜ਼ੀ ਜਿਹੜੀ ਲਗਾਤਾਰ ਲਗਾਈ ਜਾ ਰਹੀ ਹੈ, ਪਰ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜਦੋਂ ਸਾਨੂੰ ਸੈਕਿੰਡ ਨਜ਼ਰ ਆ ਰਹੇ ਨੇ, ਸੁਖਵਿੰਦਰ ਜੀ, ਇੱਕ ਵਾਰ ਇਹ ਤਸਵੀਰ ਵੀ ਦਿਖਾਓ, ਸੈਕਿੰਡ ਜਦੋਂ ਸਾਨੂੰ ਨਜ਼ਰ ਆ ਰਹੇ ਹੈ ਕਿ ਇੰਨੇ ਸੈਕਿੰਡ ਬਾਅਦ ਜਿਹੜੀ ਹੈ ਰੈੱਡ ਲਾਈਟ ਹੋਣ ਜਾ ਰਹੀ ਹੈ, ਤਾਂ ਫਿਰ ਅਸੀਂ ਕਿਉਂ ਨਹੀਂ ਨਿਯਮਾਂ ਦੀ ਪਾਲਣਾ ਕਰਦੇ, ਕਿਉਂ?
ਦੇਖੋ, ਹੁਣ ਵੀ ਜਿਹੜੇ ਇਹ ਲੋਕ ਨੇ, ਇਹ ਸਾਰੇ ਜੈਬਰਾ ਕ੍ਰੋਸਿੰਗ ਦੇ ਉੱਤੇ ਆ ਕੇ ਖੜੇ ਨੇ। ਜਦੋਂ ਇਹਨਾਂ ਨੂੰ ਜਦ ਅਸੀਂ ਹੁਣ ਇਹਨਾਂ ਦੇ ਚਲਾਨ ਕਰ ਰਹੇ ਹਾਂ, ਅੱਜ ਸਾਡਾ ਮਕਸਦ ਇਹਨਾਂ ਨੂੰ ਸਮਝਾਉਣਾ ਨਹੀਂ ਹੈ, ਕਿੰਨੀ ਕੁ ਵਾਰ ਸਮਝਾਉਣਾ ਹੈ ਇਹ, ਕਿਉਂਕਿ ਹੁਣ ਐਨਫੋਰਸਮੈਂਟ ਦੀ ਲੋੜ ਮਹਿਸੂਸ ਹੋ ਰਹੀ ਹੈ ਕਿ ਪਿਆਰ ਦੀ ਭਾਸ਼ਾ ਜਿੰਨੀ ਕੁ ਵਰਤੀ ਜਾ ਸਕਦੀ ਸੀ, ਉਸ ਤੋਂ ਵੱਧ ਅਸੀਂ ਵਰਤੀ। ਗੱਡੀ ਨੂੰ ਦੇਖ ਕੇ ਚਲਾਨ ਨਹੀਂ ਹੋਣਾ ਕਿ ਇਹ ਫਲਾਣੇ ਦੀ ਗੱਡੀ ਹੈ। ਉਹਨੇ ਦੇਖਣਾ ਵਾਇਲੇਸ਼ਨ ਹੋਈ ਹੈ। ਕੈਮਰੇ ਨੇ ਵਾਇਲੇਸ਼ਨ ਨੂੰ ਚੈੱਕ ਕਰਨਾ, ਵਾਇਲੇਸ਼ਨ ਹੋਈ ਹੈ, ਗੱਡੀ ਦੇ ਨੰਬਰ ਨੂੰ ਉਹਨੇ ਲੋਕੇਟ ਕਰਨਾ ਤੇ ਨਾਲ ਦੀ ਨਾਲ ਉਹਦਾ ਐਡਰੈਸ ਕੱਢ ਕੇ ਉਹਦੇ ਪਤੇ ਤੇ ਜਿਹੜਾ ਚਲਾਨ ਆ ਉਹਨੂੰ ਭੇਜ ਦੇਣਾ, ਤੇ ਵਿਦਇਨ 5 ਮਿੰਟਸ ਉਹਦੇ ਮੋਬਾਈਲ ਤੇ, ਜਿਹੜਾ ਮੋਬਾਈਲ ਉਹਨੇ ਦਿੱਤਾ ਹੋਇਆ, ਜਿਹੜਾ ਵਾਹਨ ਦੇ ਵਿੱਚ ਉਹਦਾ ਮੋਬਾਈਲ ਨੰਬਰ ਹੈ, ਉਹਦੇ ਤੇ ਚਲਾਨ ਜਿਹੜਾ 5 ਮਿੰਟ 'ਚ ਕੜਕ ਦੇਣੀ ਡਿੱਗ ਜਾਣਾ।
ਲੁਧਿਆਣਾ ਪੁਲਿਸ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦਾ ਸੰਦੇਸ਼ ਜਿਹੜਾ ਦਿੱਤਾ ਜਾ ਰਿਹਾ, ਲਗਾਤਾਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਪਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ACP Gurdev Singh ਪਹਿਲਾਂ ਵੀ ਅੱਜ ਤੋਂ ਕੁਝ ਦਿਨ ਪਹਿਲਾਂ ਇੱਥੇ ਪਹੁੰਚੇ ਸੀ, ਲੋਕਾਂ ਨੂੰ ਅਵੇਅਰ ਕੀਤਾ। ਪਰ ਆ ਗੱਡੀ ਤੁਸੀਂ ਦੇਖ ਸਕਦੇ ਹੋ, ਬਰੇਜ਼ਾ ਗੱਡੀ ਜੋ ਕਿ ਜ਼ੈਬਰਾ ਕ੍ਰੋਸਿੰਗ ਦੇ ਉੱਤੇ ਖੜੀ ਹੈ, ਇਸ ਗੱਡੀ ਦਾ ਵੀ ਚਲਾਨ ਹੋਣ ਜਾ ਰਿਹਾ। ਬਲੈਰੋ ਗੱਡੀ ਦਾ ਵੀ ਚਲਾਨ ਜਿਹੜਾ ਉਹ ਹੋਣ ਜਾ ਰਿਹਾ। ACP Gurdev Singh ਮੌਕੇ ਤੇ ਪਹੁੰਚੇ ਨੇ। ਲਗਾਤਾਰ ਲੋਕਾਂ ਨੂੰ ਜਿਹੜਾ ਹੈ ਜਾਗਰੂਕ ਕੀਤਾ ਜਾ ਰਿਹਾ, ਅਵੇਅਰ ਕੀਤਾ ਜਾ ਰਿਹਾ, ਪਰ ਫਿਰ ਵੀ ਲੋਕ ਜਿਹੜੇ ਆ ਹਜੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਪਾ ਰਹੇ। ਗੱਲਬਾਤ ਕਰਦੇ ਆ। ਸਰ, ਲਗਾਤਾਰ ਤੁਸੀਂ ਅਵੇਅਰ ਕਰ ਰਹੇ ਹੋ ਲੋਕਾਂ ਨੂੰ, ਪਰ ਫਿਰ ਵੀ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਹੁਣ ਵੀ ਕਿਹਾ ਕਿ ਇਹਨਾਂ ਦੇ ਚਲਾਨ ਕੀਤੇ ਜਾਣ, ਤਾਂ ਸਪੈਸ਼ਲ ਡਰਾਈਵ ਚਲਾਈ, ਬਟ ਲੋਕ ਹਜੇ ਵੀ ਅਵੇਅਰ ਨਹੀਂ ਹੋ ਰਹੇ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ welcome ਕਰਦਾ, ਜੀ ਆਇਆਂ ਕਹਿੰਦਾ ਕਿ ਤੁਸੀਂ ਸਾਡੀ ਇਸ ਡਰਾਈਵ ਨੂੰ ਆਮ ਸਾਰੇ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਡੇਲੀ ਪੋਸਟ ਦੇ ਦੀਪ ਜੀ ਆਪਣੇ ਕੈਮਰਾਮੈਨ ਨੂੰ ਲੈ ਕੇ ਇੱਥੇ ਪਹੁੰਚੇ ਹੋ। ਦੇਖੋ, ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਸਵਪਨ ਸ਼ਰਮਾ ਜੀ IPS, ਜਿਨ੍ਹਾਂ ਨੇ ਸਾਨੂੰ ਹਦਾਇਤਾਂ ਕੀਤੀਆਂ ਨੇ ਕਿ ਆਪਾਂ ਲੁਧਿਆਣਾ ਸ਼ਹਿਰ ਨੂੰ ਇੱਕ ਟੌਪ ਦਾ ਸ਼ਹਿਰ ਬਣਾਉਣਾ। ਟ੍ਰੈਫਿਕ ਪੱਖੋਂ ਅਸੀਂ ਜਿੱਥੇ ਐਕਸੀਡੈਂਟਾਂ ਦੀ ਗਿਣਤੀ ਘੱਟ ਕਰਨੀ ਆ, ਉੱਥੇ ਸੜਕ ਤੇ ਚੱਲਣ ਲਈ ਲੋਕਾਂ ਨੂੰ ਸੜਕ ਦੇ ਨਿਯਮਾਂ ਬਾਰੇ ਜਾਣੂ ਕਰਾਉਣਾ। ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਕੁਝ ਦਿਨਾਂ ਤੋਂ ਮੈਂ ਬਾਰ-ਬਾਰ ਲਗਾਤਾਰ ਜਿਹੜਾ ਲੋਕਾਂ ਨੂੰ ਸਟਾਪ ਲਾਈਨ ਤੇ ਕਿਵੇਂ ਰੁਕਣਾ ਹੈ, ਜੈਬਰਾ ਕ੍ਰੋਸਿੰਗ ਕਿਹਨਾਂ ਲੋਕਾਂ ਵਾਸਤੇ ਬਣਾਈ ਗਈ ਹੈ, ਕਿਵੇਂ ਉਹਨਾਂ ਲੋਕਾਂ ਨੂੰ ਆਪਾਂ ਲੰਘਣ ਦਾ ਰਾਹ ਦੇਣਾ ਹੈ, ਬਾਰੇ ਮੈਂ ਬਹੁਤ ਜ਼ਿਆਦਾ ਇੱਥੇ ਧੁੱਪੇ ਖੜ੍ਹ ਖੜ੍ਹ ਕੇ ਲੋਕਾਂ ਨੂੰ ਗਾਈਡ ਕਰਦਾ ਰਿਹਾ। ਪਰੰਤੂ ਫਿਰ ਵੀ ਕਈ ਲੋਕਾਂ ਦੀ ਇੱਕ ਆਦਤ ਹੁੰਦੀ ਹੈ ਕਿ ਮੈਂ ਨਾ ਮਾਨੂੰ, ਤੇ ਉਹਨਾਂ ਨੂੰ ਮਨਾਉਣ ਵਾਸਤੇ ਸਾਡੇ ਜਿਹੜਾ ਭਾਰਤ ਦਾ ਕਾਨੂੰਨ ਹੈ ਜਿਹੜਾ ਬਹੁਤ ਵਿਸ਼ਾਲ ਹੈ, ਤੇ ਮੋਟਰ ਵਹੀਕਲ ਐਕਟ ਸਾਡਾ ਜਿਹੜਾ 1988 ਦਾ, ਜਿਹਦੇ 'ਚ 2019 ਚ ਦੁਬਾਰਾ ਅਮੈਂਡਮੈਂਟ ਹੋ ਕੇ ਜਿਹੜੇ ਤੁਸੀਂ ਦੇਖਿਆ ਕਿ ਉਦੋਂ ਜਿਹੜੇ ਟ੍ਰੈਫਿਕ ਦੀ ਵਾਇਓਲੇਸ਼ਨ ਦੇ ਜਿਹੜੇ ਜੁਰਮਾਨੇ ਆ ਉਹ ਵਧਾਏ ਗਏ। ਮੈਂ ਇੱਕ ਵਾਰ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਦੇਖੋ, ਹੁਣ ਵੀ ਜਿਹੜੇ ਇਹ ਲੋਕ ਨੇ ਇਹ ਸਾਰੇ ਜੈਬਰਾ ਕ੍ਰੋਸਿੰਗ ਦੇ ਉੱਤੇ ਆ ਕੇ ਖੜ੍ਹੇ ਨੇ। ਜਦੋਂ ਇਹਨਾਂ ਨੂੰ ਜਦ ਅਸੀਂ ਹੁਣ ਇਹਨਾਂ ਦੇ ਚਲਾਨ ਕਰ ਰਹੇ ਹਾਂ, ਅੱਜ ਸਾਡਾ ਮਕਸਦ ਇਹਨਾਂ ਨੂੰ ਸਮਝਾਉਣਾ ਨਹੀਂ ਹੈ, ਕਿੰਨੀ ਕੁ ਵਾਰ ਸਮਝਾਉਣਾ ਹੈ ਇਹ, ਕਿਉਂਕਿ ਹੁਣ ਐਨਫੋਰਸਮੈਂਟ ਦੀ ਲੋੜ ਮਹਿਸੂਸ ਹੋ ਰਹੀ ਹੈ ਕਿ ਪਿਆਰ ਦੀ ਭਾਸ਼ਾ ਜਿੰਨੀ ਕੁ ਵਰਤੀ ਜਾ ਸਕਦੀ ਸੀ ਉਦੋਂ ਵੱਧ ਅਸੀਂ ਵਰਤੀ। ਤੇ ਮੈਂ ਜਿੱਦਣ ਦਾ ਚਾਰਜ ਸੰਭਾਲਿਆ, ਮੇਰਾ ਜ਼ੋਰ ਲੱਗਿਆ ਕਿ ਮੈਂ ਆਪਣੇ ਸ਼ਹਿਰ ਨੂੰ ਇੱਕ ਬਿਊਟੀਫੁਲ ਸ਼ਹਿਰ ਦੇ ਤੌਰ ਤੇ ਬਣਾਉਣ ਵਾਸਤੇ ਆਪਦਾ ਯੋਗਦਾਨ ਪਾਊਂਗਾ। ਭਾਵੇਂ ਮੇਰੀ ਡਿਊਟੀ ਹੈ, ਮੇਰਾ ਕਰਤੱਵ ਹੈ, ਪਰ ਕਰਤੱਵ ਦੇ ਨਾਲ ਨਾਲ ਮੇਰਾ ਇਸ ਸ਼ਹਿਰ ਵਾਸਤੇ ਵੀ ਹੋਰ ਵੀ ਬੜੇ ਰੋਲ ਬਣਦੇ ਆ ਤੇ ਮੈਂ ਆਪਣੇ ਰੋਲ ਨੂੰ ਬਾਖੂਬੀ ਨਿਭਾ ਰਿਹਾ। ਅੱਜ ਸਾਡਾ ਜਿਹੜਾ ਮੰਤਵ ਹੈ, ਮਾਨਯੋਗ ਕਮਿਸ਼ਨਰ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ, ਸਾਡੇ ADCP madam Purewal ਜੀ, ਅਸੀਂ ਅੱਜ ਰਲ ਕੇ ਸਾਰੇ ਲੁਧਿਆਣਾ ਸ਼ਹਿਰ 'ਚ ਇੱਕ ਜਿਹੜੀ ਵਿਸ਼ੇਸ਼ ਮੁਹਿੰਮ ਚਲਾਈ ਹੈ, ਜਿਹੜੀ ਮੁਹਿੰਮ ਅੱਜ ਸਟਾਪ ਲਾਈਨ ਨੂੰ ਵਾਇਓਲੇਟ ਕਰਕੇ ਜੈਬਰਾ ਕ੍ਰੋਸਿੰਗ ਨੂੰ ਵਾਇਓਲੇਟ ਕਰਨ ਵਾਲੇ ਲੋਕਾਂ ਦੇ ਅੱਜ ਅਸੀਂ ਚਲਾਨ ਇਸ਼ੂ ਕਰ ਰਹੇ ਹਾਂ। ਲੋਕਾਂ ਨੂੰ ਜਿੱਥੇ ਨਾਲ ਦੀ ਨਾਲ ਅਸੀਂ ਚਲਾਨ ਇਸ਼ੂ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਹਾਲੇ ਵੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇੱਕ ਸੁਨੇਹਾ ਦਿੰਦੇ ਹਾਂ ਕਿ ਲੁਧਿਆਣਾ ਸ਼ਹਿਰ 'ਚ ਆਟੋਮੇਟਿਡ ਕੈਮਰਾ ਸਿਸਟਮ ਚਾਲੂ ਹੋ ਗਿਆ। 12 ਜਗ੍ਹਾ ਇਹੋ ਜਿਹੀਆਂ ਨੇ ਜਿਹੜੀਆਂ ਮੈਂ ਨਹੀਂ ਦੱਸੂੰਗਾ ਕਿੱਥੇ ਕਿੱਥੇ ਨੇ। ਸ਼ਹਿਰ ਦੇ ਹਰ ਪੁਆਇੰਟ ਜਿੱਥੇ ਤੁਸੀਂ ਲਾਈਟਿੰਗ ਸਿਸਟਮ ਦੇਖਦੇ ਹੋ, ਉੱਥੇ ਜਿਹੜੇ ਚਲਾਨ ਹੈ, ਤੁਸੀਂ ਜੇ ਸਟਾਪ ਲਾਈਨ ਤੇ ਨਹੀਂ ਰੁਕਦੇ ਤਾਂ ਤੁਹਾਡਾ ਚਲਾਨ ਆਟੋਮੈਟਿਡ ਸਿਸਟਮ ਰਾਹੀਂ ਤੁਹਾਡੇ ਜਿਹੜਾ ਘਰੇ ਪਹੁੰਚ ਜਾਣਾ। ਸੋ ਮੇਰੀ ਰਿਕੁਐਸਟ ਹੈ ਕਿ ਫਜ਼ੂਲ ਉਹ ਵਾਇਓਲੇਸ਼ਨਾਂ ਜਿਨ੍ਹਾਂ ਨਾਲ ਇੱਕ ਤਾਂ ਅਸੀਂ ਬਿਨਾਂ ਮਤਲਬ ਤੋਂ ਜੁਰਮਾਨੇ ਭੁਗਤ ਰਹੇ ਹਾਂ, ਦੂਜਾ ਅਸੀਂ ਆਪਣੀ ਤੇ ਦੂਜੇ ਵਿਅਕਤੀ ਦੀ ਜਾਨ ਨੂੰ ਜੋਖਮ 'ਚ ਪਾ ਰਹੇ ਹਾਂ। ਅਜਿਹੇ ਕੰਮ ਨਾ ਕਰੀਏ। ਆਓ ਰਲ ਕੇ ਤੁਸੀਂ ਸਾਡਾ ਸਾਥ ਦਿਓ, ਆਓ ਰਲ ਕੇ ਆਪਾਂ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਈਏ।
ਸਰ, ਲਗਾਤਾਰ ਤੁਸੀਂ ਅਵੇਅਰ ਕੀਤਾ ਲੋਕਾਂ ਨੂੰ, ਤੁਸੀਂ ਇਹ ਵੀ ਦੱਸਿਆ ਕਿ ਇਹ ਜਿਹੜੇ CCTV ਕੈਮਰੇਜ਼ ਲੱਗੇ ਨੇ, ਸਾਨੂੰ ਇੱਥੇ ਖੜਨ ਦੀ ਜ਼ਰੂਰਤ ਨਹੀਂ ਹੈ, ਪਰ ਫਿਰ ਵੀ ਲੋਕ, ਇਹੀ ਸਵਾਲ ਮੈਂ ਕਰਨਾ ਚਾਹ ਰਿਹਾ ਸੀ ਸਰ, ਕਿ ਲੋਕ ਜ਼ੈਬਰਾ ਕ੍ਰੋਸਿੰਗ ਕ੍ਰੋਸ ਕਰਕੇ ਵੀ ਅੱਗੇ ਆ ਕੇ ਖੜੇ ਹੋ ਜਾਂਦੇ ਨੇ, ਕਿਸੇ ਨੂੰ ਇਹ ਨਹੀਂ ਪਤਾ ਕਿ ਇਹ ਜ਼ੈਬਰਾ ਕ੍ਰੋਸਿੰਗ ਕਾਹਦੇ ਵਾਸਤੇ ਹੈ।
ਪਤਾ ਸਾਰਾ ਕੁਝ ਹੈ ਜੀ, ਪਤਾ ਸਭ ਕੁਝ ਹੈ। ਹੁਣ ਤੁਸੀਂ ਦੇਖਿਓ, ਹੁਣ ਉਹ ਦੇਖੋ ਵਕੀਲ ਸਾਹਿਬ ਦਾ ਉਹਨਾਂ ਨੇ ਲਾਇਆ ਹੋਇਆ ਉਹਨਾਂ ਦਾ।
ਜੀ,
ਮੈਂ ਕਹੂੰਗਾ ਕੈਮਰਾਮੈਨ ਸਾਹਿਬ ਨੂੰ ਕਿ ਜਿਹੜੇ ਪਿੱਛੇ ਭਾਈ ਸਾਹਿਬ ਸਕੂਟਰ ਤੇ ਖੜੇ ਆ, ਜਿਹੜੇ ਹੁਣੇ ਜੈਬਰਾ ਕ੍ਰੋਸਿੰਗ ਤੇ ਸੀਗੇ, ਉਹਨਾਂ ਨੇ ਸਟਿੱਕਰ ਤਾਂ ਐਡਾ ਕੱਢਿਆ ਆਪਣਾ, ਹੈ ਨਾ, ਕਿਸੇ ਨਾ ਕਿਸੇ ਜਿਹਦੇ ਵੀ ਉਹ ਜਮਾਤ ਨੂੰ ਸੰਬੰਧ ਰੱਖਦੇ ਨੇ। ਕੋਈ ਪੁਲਿਸ ਦਾ ਸਟਿੱਕਰ ਲਾਉਂਦਾ, ਕੋਈ ਪ੍ਰੈਸ ਦਾ ਸਟਿੱਕਰ ਲਾਉਂਦਾ, ਕੋਈ ਐਡਵੋਕੇਟ ਦਾ ਸਟਿੱਕਰ ਲਾਉਂਦਾ। ਮਤਲਬ ਮੈਂ ਕਹਿੰਦਾ ਵੀ ਜਿਹੜੇ ਪ੍ਰੋਫੈਸ਼ਨ ਦੀ ਆਪਾਂ ਟੌਰ ਨਾਲ ਆਪਾਂ ਵਿਖਾਵਾ ਕਰਦੇ, ਮੈਂ ਫਲਾਣਾ ਹੈ, ਤਾਂ ਯਾਰ ਅਸੀਂ ਰੂਲ ਦੀ ਵੀ ਜਿਹੜੀ ਪਾਲਣਾ ਕਰੀਏ।
ਜੀ,
ਕੱਲਾ ਮੈਂ ਆਪਣੀ ਗੱਡੀ ਦੇ ਵਿੱਚ ਐਵੇਂ ਪੁਲਿਸ ਲਿਖ ਕੇ ਟੌਰ ਬਣਾਵਾਂ ਤੇ ਮੈਂ ਕੰਮ ਨਾ ਕਰਾਂ ਹੋ ਜੇ, ਫਿਰ ਮੇਰੇ ਵਾਸਤੇ ਵੀ ਚੰਗਾ ਨਹੀਂ ਲੱਗਦਾ। ਸੋ ਇਹੋ ਜਿਹੇ ਲੋਕਾਂ ਨੂੰ ਵੀ ਮੈਂ ਸਲਾਹ ਦਿੰਦਾ ਕਿ ਇੱਕ ਡਰਾਈਵ ਅਸੀਂ ਇਹ ਵੀ ਚਲਾਉਣੀ ਹੈ, ਚਾਹੇ ਤੁਸੀਂ ਜੋ ਵੀ ਹੋ, ਤੁਹਾਨੂੰ ਐਡਾ ਵੱਡਾ ਪੱਟੂ ਲਾਉਣ ਦੀ ਕੋਈ ਲੋੜ ਨਹੀਂ ਹੈ ਕਿ ਤੁਸੀਂ ਕੌਣ ਹੋ, ਤੁਸੀਂ ਪੁਲਿਸ ਹੋ ਜੀ, ਤੁਸੀਂ ਵਕੀਲ ਹੋ ਜੀ, ਤੁਸੀਂ ਪ੍ਰੈਸ ਹੋ ਜੀ, ਕੀ ਲੋੜ ਹੈ ਜੀ ਇਹਨਾਂ ਚੀਜ਼ਾਂ ਦੀ? ਆਮ ਸ਼ਹਿਰੀ ਬਣ ਕੇ ਆਮ ਸ਼ਹਿਰੀਆਂ ਦੀ ਤਰ੍ਹਾਂ ਆਪਾਂ ਕਾਨੂੰਨਾਂ ਦੀ ਪਾਲਣ ਕਰੀਏ, ਕਾਨੂੰਨਾਂ ਦਾ ਪਾਲਣ ਕਰਕੇ ਲੁਧਿਆਣਾ ਸ਼ਹਿਰ ਨੂੰ ਜਾਮ ਮੁਕਤ ਅਤੇ ਐਕਸੀਡੈਂਟ ਮੁਕਤ ਸ਼ਹਿਰ ਬਣਾਈਏ।
ਸਰ, ਅੱਜ ਇਹ ਜਿਹੜੇ ਲੋਕ ਜ਼ੈਬਰਾ ਕ੍ਰੋਸਿੰਗ ਕ੍ਰੋਸ ਕਰਕੇ ਖੜੇ ਨੇ, ਇਹਨਾਂ ਦਾ ਕਿੰਨੇ ਦਾ ਚਲਾਨ ਹੋਣ ਜਾ ਰਿਹਾ?
ਦੇਖੋ, ਇਹਨਾਂ ਦਾ ਜਿਹੜਾ ਚਲਾਨ ਹੈ, ਜਿਹੜਾ ਸਟਾਪ ਲਾਈਨ ਨੂੰ ਵਾਇਓਲੇਟ ਕਰਦਾ ਤਾਂ ਉਹਦਾ ਚਲਾਨ 500 ਰੁਪਏ ਦਾ ਹੈ।
ਜੀ
ਤੇ 500 ਰੁਪਏ ਦਾ ਚਲਾਨ, ਗੱਲ ਚਲਾਨ ਦੀ ਨਹੀਂ ਕਿ 500 ਦਾ ਚਲਾਨ ਹੈ, ਉਹਦੇ ਡਰਾਈਵਿੰਗ ਲਾਇਸੈਂਸ ਦੇ ਵਿੱਚ ਐਂਟਰੀ ਹੋ ਰਹੀ ਹੈ। ਹੁਣ ਨਾ ਜਿਹੜਾ ਪਹਿਲਾਂ ਸਿਸਟਮ ਹੁੰਦਾ ਸੀ ਕਿ ਚਲੋ ਜੀ ਚਲਾਨ ਹੋ ਗਿਆ। ਹੁਣੇ ਮੈਂ ਇੱਕ ਭਾਈ ਸਾਹਿਬ ਨੂੰ ਰੋਕਿਆ, ਦੇਖਿਆ, ਮੈਂ ਕਿਹਾ ਜੀ ਤੁਸੀਂ ਦੇਖੋ ਕਿੱਥੇ ਖੜੇ ਹੋ, ਬੜੇ ਮਾਣ ਨਾਲ ਕਹਿੰਦਾ ਕੋਈ ਨਹੀਂ ਜੀ ਫਿਰ ਪੇ ਕਰ ਦਾਂਗੇ। ਤੇ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਵਿੱਚ ਇੱਕ ਹੰਕਾਰ ਹੈ ਪੈਸੇ ਦਾ, ਜਿਹੜੇ ਕਹਿੰਦੇ ਕੋਈ ਨਾ ਜੀ ਪੇ ਕਰ ਦਾਂਗੇ, ਤੇ ਉਦੋਂ ਮੈਂ ਇਹਨਾਂ ਨੂੰ ਦਿਖਾਊਂਗਾ, ਇਹ ਤਰਲੇ ਲੈਣਗੇ ਕਿ ਮੇਰਾ ਲਾਇਸੈਂਸ ਜਿਹੜਾ ਖਤਮ ਹੋਣ ਤੋਂ ਬਚਾ ਲਓ। ਲਾਇਸੈਂਸ ਦੇ ਵਿੱਚ ਐਂਟਰੀਆਂ ਹੋ ਰਹੀਆਂ ਨੇ, ਇੱਕ ਪੁਆਇੰਟ ਤੇ ਐਂਟਰੀਆਂ ਹੋਣ ਤੋਂ ਬਾਅਦ ਲਾਇਸੈਂਸ ਖਤਮ ਹੈ, ਤੇ ਲਾਇਸੈਂਸ ਤੋਂ ਬਿਨਾਂ ਬੰਦਾ ਮੈਂ ਕਹੂੰਗਾ ਪੰਜਾਬੀ 'ਚ ਉਹ ਹੈਂਡੀਕੈਪਡ ਹੈ। ਸੋ ਕਿਉਂ ਇਹੋ ਜਿਹੀਆਂ ਗਲਤੀਆਂ ਕਰਨੀਆਂ ਆਪਾਂ, ਲੋੜ ਕੀ ਹੈ?
ਜੀ।
ਕਿਉਂ ਨਾ ਅਸੀਂ ਅੱਛੇ ਸ਼ਹਿਰੀ ਬਣ ਕੇ ਅੱਛੇ ਸ਼ਹਿਰੀ ਬਣਨ ਦਾ ਸਬੂਤ ਦਈਏ ਲੋਕਾਂ ਨੂੰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਜਾਗਰੂਕ ਕਰੀਏ ਕਿ ਦੇਖੋ ਵੀ ਟ੍ਰੈਫਿਕ ਰੂਲਸ ਦੀ ਪਾਲਣਾ ਕਰਨਾ ਜਿੱਥੇ ਮੈਨੂੰ ਪਰਸਨਲ ਤੌਰ ਤੇ ਖੁਦ ਵਾਸਤੇ ਮੇਰੇ ਵਾਸਤੇ ਬਹੁਤ ਵਧੀਆ ਹੈ, ਤਾਂ ਉਹ ਹੋਰ ਲੋਕਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਵੀ ਬਹੁਤ ਵਧੀਆ।
ਸਰ, ਜਿਵੇਂ ਉਸ ਸ਼ਖਸ ਨੇ ਕਿਹਾ ਕਿ 500 ਰੁਪਏ ਦਾ ਜਿਹੜਾ ਚਲਾਨ ਹੈ ਇਹ ਮੈਂ ਪੇ ਕਰ ਦੂੰਗਾ, ਅਹੰਕਾਰ ਦਿਖਾਇਆ, ਪਰ ਜਿਹਨੇ ਇੱਥੋਂ ਦੀ ਪੈਦਲ ਲੰਘਣਾ ਉਹਦਾ ਕੀ, ਉਹ ਕਿਵੇਂ ਲੰਘੇਗਾ? ਇਹ ਕਿਉਂ ਨਹੀਂ ਸਮਝ ਪਾ ਰਹੇ ਲੋਕ?
ਇਸੇ ਗੱਲ ਇਹ ਉਹੀ ਤਾਂ ਉਹਨੂੰ ਦੱਸਿਆ ਇਹ ਤੁਸੀਂ, ਮੈਂ ਉਹ ਗੱਲਾਂ ਕੈਮਰੇ 'ਚ ਨਹੀਂ ਕਹਿਣੀਆਂ ਚਾਹੁੰਦੀਆਂ ਜਿਹੜੀਆਂ ਮੈਂ ਉਹਨੂੰ ਕਹੀਆਂ।
ਜੀ।
ਕਾਰਨ ਕਿ ਮਨੁੱਖ ਦਾ ਇੱਕ ਸੁਭਾਅ ਹੈ, ਉਹ ਆਪਣੇ ਸੁਭਾਅ ਦਾ ਨਾ ਉਹ ਜਿਹੋ ਜਿਹੇ ਮਾਹੌਲ ਨੂੰ, ਜਿਹੋ ਜਿਹੇ ਉਹਦੀ ਪਰਵਰਿਸ਼ ਹੋਈ ਹੈ, ਉਹ ਸ਼ੋਅ ਕਰ ਜਾਂਦਾ। ਠੀਕ ਹੈ, ਇੱਕ ਚੰਗਾ ਸ਼ਹਿਰੀ ਇਹੋ ਜਿਹੀ ਗੱਲ ਨਹੀਂ ਕਹਿੰਦਾ। ਬਹੁਤ ਸਾਰੇ ਲੋਕ ਇਹੋ ਜਿਹੇ ਤਾਂ 1% ਹੁੰਦੇ ਜਿਹੜੇ ਇਹੋ ਜਿਹੀ ਗੱਲ ਕਰਦੇ ਆ, ਕਿਉਂਕਿ ਨਵੇਂ ਰੱਜੇ ਹੁੰਦੇ ਆ। ਜਿਹੜੇ ਨਵੇਂ ਰੱਜਦੇ ਆ ਨਾ, ਉਹ ਫਿਰ ਇਹੋ ਜਿਹੇ ਹੰਕਾਰ ਵਾਲੀਆਂ ਗੱਲਾਂ ਕਰਦੇ ਆ, ਕੋਈ ਨਹੀਂ ਜੀ ਮੈਂ ਪੇ ਕਰ ਦੂੰਗਾ। ਤੇ ਕਰ ਲੈ ਪੇ, ਕਿੰਨੀ ਵਾਰ ਪੇ ਕਰੇਗਾ ਤੂੰ? 5 ਵਾਰ ਕਰ, 6ਵੀਂ ਵਾਰ ਤੈਨੂੰ ਪਤਾ ਲੱਗ ਜੂ ਵੀ ਜਿਹੜੇ ਹੰਕਾਰ 'ਚ ਤੂੰ ਬੋਲਿਆ ਸੀ, ਤੇ ਲਾਇਸੈਂਸ ਬਣਾ ਕੇ ਦਿਖਾਈ। ਕਿਉਂਕਿ ਹੁਣ ਬੰਦੇ ਵਾਲੀ ਗੱਲ ਨਹੀਂ ਰਹੀ, ਹੁਣ ਹਰੇਕ ਸਿਸਟਮ ਜਿਹੜਾ ਹੈਗਾ ਉਹ ਕੰਪਿਊਟਰਾਈਜ਼ਡ ਹੈ। ਕੰਪਿਊਟਰ ਦੀ ਐਂਟਰੀ ਨੇ ਅਰੇਜ਼ ਨਹੀਂ ਹੋਣਾ। ਹੁਣ ਇੱਥੋਂ ਜਿੰਨੇ ਤੁਸੀਂ ਦੇਖ ਰਹੇ ਹੋ ਸਾਡੇ ਕੈਮਰੇ ਲੱਗੇ ਹੋਏ ਆ, ਕੈਮਰਿਆਂ ਨਾਲ ਚਲਾਨ ਹੋ ਰਹੇ ਨੇ। ਇੱਥੇ ਭਾਵੇਂ ਉਹ ਜਿਹੜੇ ਮਰਜ਼ੀ ਜਿਹਦੀ ਮਰਜ਼ੀ ਗੱਡੀ ਹੈ, ਗੱਡੀ ਨੂੰ ਦੇਖ ਕੇ ਚਲਾਨ ਨਹੀਂ ਹੋਣਾ ਕਿ ਇਹ ਫਲਾਣੇ ਦੀ ਗੱਡੀ ਹੈ। ਉਹਨੇ ਦੇਖਣਾ ਵਾਇਲੇਸ਼ਨ ਹੋਈ ਹੈ, ਕੈਮਰੇ ਨੇ ਵਾਇਲੇਸ਼ਨ ਨੂੰ ਚੈੱਕ ਕਰਨਾ, ਵਾਇਲੇਸ਼ਨ ਹੋਈ ਹੈ, ਗੱਡੀ ਦੇ ਨੰਬਰ ਨੂੰ ਉਹਨੇ ਲੋਕੇਟ ਕਰਨਾ ਤੇ ਨਾਲ ਦੀ ਨਾਲ ਉਹਦਾ ਐਡਰੈਸ ਕੱਢ ਕੇ ਉਹਦੇ ਪਤੇ 'ਤੇ ਜਿਹੜਾ ਚਲਾਨ ਆ ਉਹਨੂੰ ਭੇਜ ਦੇਣਾ, ਤੇ ਵਿਦਇਨ 5 ਮਿੰਟਸ ਉਹਦੇ ਮੋਬਾਈਲ 'ਤੇ ਜਿਹੜਾ ਮੋਬਾਈਲ ਉਹਨੇ ਦਿੱਤਾ ਹੋਇਆ, ਜਿਹੜਾ ਵਾਹਨ ਦੇ ਵਿੱਚ ਉਹਦਾ ਮੋਬਾਈਲ ਨੰਬਰ ਹੈ, ਉਹਦੇ 'ਤੇ ਚਲਾਨ ਜਿਹੜਾ 5 ਮਿੰਟ 'ਚ ਕੜੱਚ ਦੇਣੀ ਡਿੱਗ ਜਾਣਾ।
ਜੀ, ਰਜਿਸਟਰਡ ਮੋਬਾਈਲ। ਸੋ ਸਰ, ਇਸ ਤੋਂ ਇਲਾਵਾ ਹੋਰ ਜਿਹੜੇ ਚੌਂਕਸ ਨੇ ਉੱਥੇ ਵੀ ਸਪੈਸ਼ਲ ਡਰਾਈਵ ਇਸੇ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਚਲਾਈ ਜਾਏਗੀ?
ਬਿਲਕੁਲ ਜੀ, ਜਿਹੜਾ ਅਸੀਂ ਵੱਖੋ ਵੱਖਰੀਆਂ ਡਰਾਈਵ ਦੀਆਂ ਚੁਣੀਆਂ ਨੇ ਗੱਲਾਂ, ਉਹ ਮੈਂ ਬੇਨਤੀ ਤੁਹਾਨੂੰ ਕਰੂੰਗਾ ਵੀ ਮੈਂ ਉਹ ਨਹੀਂ ਦੱਸਣਾ ਨਹੀਂ ਚਾਹੁੰਦਾ ਮੈਂ ਕਿਹੜੀਆਂ ਕਿਹੜੀਆਂ, ਤਾਂ ਕਿ ਕਿਉਂ ਨਾ ਲੋਕ ਹਰ ਜਿਹੜੀ ਚੀਜ਼ ਹੈ, ਹਰ ਕਾਨੂੰਨ ਨੂੰ ਕਿਉਂ ਨਾ ਮੰਨਣ।
ਬਿਲਕੁਲ ਬਿਲਕੁਲ ਬਿਲਕੁਲ
ਆਪਾਂ ਕਹੀਏ ਜੀ ਕਿ ਅਸੀਂ ਅੱਜ ਆਹ ਕਰ ਰਹੇ ਹਾਂ ਜੀ, ਕੱਲ੍ਹ ਨੂੰ ਆਹ ਕਰਾਂਗੇ,
ਬਿਲਕੁਲ, ਕਿਉਂਕਿ ਸਰ ਫਿਰ ਲੋਕ ਅਵੇਅਰ ਹੋ ਜਾਂਦੇ ਨੇ। ਜਿਵੇਂ ਹੁਣ ਤੁਸੀਂ ਇੱਥੇ ਮੌਕੇ ਤੇ ਖੜੇ ਹੋ, ਚਾਰ ਚਲਾਨ ਕੀਤੇ ਨੇ, ਹੁਣ ਲੋਕਾਂ ਨੂੰ ਸਮਝ ਆ ਗਈ ਇਸ ਵਾਰ ਦੀ ਲਾਈਟ ਦੇ ਉੱਤੇ ਉਹਨਾਂ ਨੇ ਕੋਈ ਲਾਈਨ ਕ੍ਰੋਸ ਨਹੀਂ ਕੀਤੀ।
ਜਦ ਕਿ ਜਿਨ੍ਹਾਂ ਜਿਨ੍ਹਾਂ ਦੇ ਕੱਟੇ ਆ ਉਹ ਅੱਗੇ ਲੰਘ ਗਏ, ਇਹ ਨਵੇਂ ਆ ਰਹੇ ਆ। ਸਾਨੂੰ ਖੜਿਆਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਅਸੀਂ ਜੇ ਖੜੇ ਆ ਤਾਂ ਵੀ, ਅਸੀਂ ਨਹੀਂ ਖੜੇ ਤਾਂ ਵੀ, ਕਿਉਂਕਿ ਕੈਮਰਾ ਤਾਂ ਸਾਡਾ ਖੜਾ ਦੇਖ ਹੀ ਰਿਹਾ ਜੀ।
ਤਾਂ ਵੀ ਚਲਾਨ ਹੋਣਾ।
ਤਾਂ ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਕਰਦਾ ਲੋਕਾਂ ਨੂੰ ਕਿ ਨਾ ਬਈ ਆਪਾਂ ਇਦਾਂ ਨਾ ਕਰੀਏ, ਆਓ ਰਲ ਕੇ ਇੱਕ ਮੁਹਿੰਮ ਛੇੜੀਏ। ਆਪਾਂ ਲੁਧਿਆਣਾ ਸ਼ਹਿਰ ਕਿਸੇ ਹੋਰ ਸ਼ਹਿਰ ਦੀ ਟੌਰ ਬਣਾਉਣ ਤੋਂ ਪਹਿਲਾਂ ਆਪਣੇ ਸ਼ਹਿਰ ਦੀ ਬੇਇੱਜ਼ਤੀ ਨਾ ਕਰੀਏ। ਅਸੀਂ ਕਈ ਵਾਰੀ ਹੁਣੀ ਜੇ ਤੁਸੀਂ ਗੱਲ ਕਰੋਗੇ, ਕਿਸੇ ਸ਼ਹਿਰ ਦਾ ਨਾਂ ਲੈ ਕੇ ਆਣਗੇ, ਉਹ ਸ਼ਹਿਰ ਤੋਂ ਪਹਿਲਾਂ ਸਾਡਾ ਇੱਕ ਪੰਜਾਬ ਦਾ ਸ਼ਹਿਰ ਆਉਂਦਾ, ਉੱਥੇ ਜਾ ਕੇ ਅਸੀਂ ਸੀਟ ਬੈਲਟ ਵੀ ਲਾ ਲੈਂਦੇ ਹਾਂ, ਉੱਥੇ ਜਾ ਕੇ ਅਸੀਂ ਕਾਨੂੰਨ ਦੀ ਵੀ ਉਲੰਘਣਾ ਕਰਦੇ ਨਹੀਂ, ਸਾਰੇ ਅਸੀਂ ਪਾਲਣਾ ਕਰਦੇ ਹਾਂ ਕਾਨੂੰਨਾਂ ਦੀਆਂ। ਕਿਉਂ ਬਈ ਸਾਡੇ ਸ਼ਹਿਰ 'ਚ ਕਿਹੜੀ ਕਮੀ ਹੈ, ਅਸੀਂ ਆਪਣੇ ਸ਼ਹਿਰ 'ਚ ਕਿਉਂ ਨਹੀਂ ਵਧੀਆ ਚੱਲਦੇ? ਚੱਲਣਾ ਪੈਣਾ ਸਾਨੂੰ, ਔਰ ਚੱਲੀਏ। ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨੂੰ ਇੱਕ ਅੱਛਾ ਸੋਹਣਾ ਲੁਧਿਆਣਾ ਸ਼ਹਿਰ ਜਿਹੜਾ ਇੱਕ ਕਾਨੂੰਨਾਂ ਨੂੰ ਮੰਨਣ ਵਾਲਾ ਸ਼ਹਿਰ ਬਣਾ ਕੇ ਆਪਣੇ ਬੱਚਿਆਂ ਦੇ ਅੱਗੇ ਪੇਸ਼ ਕਰੀਏ। Thank you.
ਸੋ ਬਿਲਕੁਲ ਹੁਣ ਲੁਧਿਆਣਾ ਪੁਲਿਸ ਜਿਹੜੀ ਹੈ ਲਗਾਤਾਰ ਪਹਿਲਾਂ ਉਹਨਾਂ ਦੇ ਵੱਲੋਂ ਅਵੇਅਰ ਕੀਤਾ ਗਿਆ, ਪਰ ਅੱਜ ਸਪੈਸ਼ਲ ਡਰਾਈਵ ਚਲਾਈ ਜਾ ਰਹੀ ਹੈ, ਚਲਾਨ ਕੀਤੇ ਜਾ ਰਹੇ ਨੇ। ਸਰ, ਤੁਹਾਨੂੰ ਪਤਾ ਹੈ ਕਿ ਤੁਸੀਂ ਜ਼ੈਬਰਾ ਕ੍ਰੋਸਿੰਗ ਦੇ ਉੱਤੇ ਖੜੇ ਹੋ ਤੇ ਤੁਹਾਡਾ ਚਲਾਨ ਬਣਦਾ?
ਨਹੀਂ ਸਰ।
ਸਰ, ਟ੍ਰੈਫਿਕ ਨਿਯਮਾਂ ਦੀ ਲਗਾਤਾਰ ਜਿਹੜੀ ਆ ਪਾਲਣਾ ਕਰਨ ਨੂੰ ਕਿਹਾ ਜਾਂਦਾ। ਆਪਣਾ ਜਦੋਂ ਲਾਇਸੈਂਸ ਵੀ ਬਣਦਾ, ਉਸ ਤੋਂ ਪਹਿਲਾਂ ਸਾਨੂੰ ਸਾਰੇ ਟ੍ਰੈਫਿਕ ਰੂਲਸ ਜਿਹੜੇ ਉਹ ਫੋਲੋ ਕਰਵਾਏ ਜਾਂਦੇ ਨੇ, ਪਰ ਤੁਹਾਨੂੰ ਟ੍ਰੈਫਿਕ ਰੂਲਸ ਬਾਰੇ ਨਹੀਂ ਪਤਾ।
ਸਰ, ਪੂਰੀ ਜਾਣਕਾਰੀ ਤੇ ਨਹੀਂ ਹੈ।
ਨੰਬਰ ਵੀ ਥੋੜਾ ਹੈ ਨਹੀਂ ਕਰਦਾ ਉੱਧਰ। ਤੇ ਹੁਣ ਸਰ ਤੁਹਾਡਾ ਚਲਾਨ ਹੋਣ ਜਾ ਰਿਹਾ, ਹਾਈ ਸਿਕਿਉਰਿਟੀ ਨੰਬਰ ਪਲੇਟ ਵੀ ਨਹੀਂ ਹੈ ਤੇ ਚਲਾਨ ਤੁਹਾਡਾ ਹੋਣ ਜਾ ਰਿਹਾ। ਹੁਣ ਅੱਗੋਂ ਫਿਰ ਕਿਵੇਂ ਇਸ ਨੂੰ ਜਿਹੜਾ ਮੇਨਟੇਨ ਕਰੋਗੇ, ਆਪਣੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਿਵੇਂ ਕਰੋਗੇ?
ਉਹ ਅੱਗੋਂ ਮਨੇ ਜੋ ਹੈ, ਕੀ ਨਾਮ ਹੈ, ਕਰਨਾ ਤਾਂ ਪਏਗਾ ਹੀ ਹੈ, ਜੋ ਨਿਯਮ ਨੇ ਪਾਲਣ ਤਾਂ ਕਰਾਂਗੇ ਹੀ ਕਰਾਂਗੇ। ਹਾਂਜੀ ਹਾਂਜੀ।
ਸੋ ਤੁਹਾਡੀ ਜਾਣਕਾਰੀ ਦੇ ਲਈ ਮੈਂ ਦੱਸ ਦਵਾਂ ਕਿ ਇਹ ਜਿਹੜੀ ਜ਼ੈਬਰਾ ਕ੍ਰੋਸਿੰਗ ਹੈ, ਇਹ ਜਦੋਂ ਰੈੱਡ ਲਾਈਟ ਹੋ ਜਾਂਦੀ ਹੈ ਤਾਂ ਉਸ ਸਮੇਂ ਪੈਦਲ ਜਿਹੜੇ ਯਾਤਰੀ ਨੇ ਉਹਨਾਂ ਨੇ ਇਸੇ ਲਾਈਨ ਤੋਂ ਕ੍ਰੋਸ ਕਰਨਾ ਹੁੰਦਾ ਤਾਂ ਕਿ ਕਿਸੇ ਤਰ੍ਹਾਂ ਦਾ ਐਕਸੀਡੈਂਟ ਨਾ ਹੋ ਸਕੇ।
Okay okay, thank you sir, ਮੈਂ ਸਮਝ ਗਿਆ ਤੁਹਾਡੀ ਗੱਲ।
ਸੋ ਬਿਲਕੁਲ ਟ੍ਰੈਫਿਕ ਸਿਗਨਲ ਹੋ ਚੁੱਕਿਆ ਹੈ, ਤਾਂ ਹੁਣ ਤਸਵੀਰ ਤੁਹਾਨੂੰ ਦਿਖਾਣੇ ਆ। ਲੋਕਾਂ ਨਾਲ ਗੱਲਬਾਤ ਕੀਤੀ, ਲੋਕ ਇਹ ਕਹਿ ਰਹੇ ਨੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਹੈ ਕਿ ਇਸ ਲਾਈਨ ਦਾ ਮਤਲਬ ਕੀ ਹੈ, ਜ਼ੈਬਰਾ ਕ੍ਰੋਸਿੰਗ ਕਾਹਦੇ ਵਾਸਤੇ ਹੈ। ਲੋਕ ਜ਼ੈਬਰਾ ਕ੍ਰੋਸਿੰਗ ਨੂੰ ਹੀ ਕ੍ਰੋਸ ਕਰਕੇ ਖੜ ਜਾਂਦੇ ਨੇ, ਕਿਸੇ ਨੂੰ ਇਹ ਨਹੀਂ ਪਤਾ ਕਿ ਇੱਥੋਂ ਦੀ ਲੰਘਣਾ ਕਿਵੇਂ ਹੈ, ਇੱਥੋਂ ਦੀ ਪੈਦਲ ਯਾਤਰੀਆਂ ਨੇ ਲੰਘਣਾ ਹੁੰਦਾ ਹੈ। ਤਾਂ ਲਗਾਤਾਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ, ਪਰ ਟ੍ਰੈਫਿਕ ਪੁਲਿਸ ਜਿਹੜੀ ਹੈ ਲੁਧਿਆਣਾ ਦੀ, ਉਹ ਹੁਣ ਐਕਸ਼ਨ ਮੋਡ ਦੇ ਵਿੱਚ ਆ ਚੁੱਕੀ ਹੋਈ ਹੈ। ਜ਼ਰੂਰੀ ਨਹੀਂ ਕਿ ਚੌਂਕਾਂ ਦੇ ਵਿੱਚ ਜੇਕਰ ਪੁਲਿਸ ਮੁਲਾਜ਼ਮ ਖੜੇ ਨੇ ਤਾਂ ਹੀ ਤੁਹਾਡਾ ਚਲਾਨ ਹੋਏਗਾ, ਤਾਂ ਹੀ ਤੁਸੀਂ ਨਿਯਮਾਂ ਦੀ ਪਾਲਣਾ ਕਰਨੀ ਹੈ। ਸੁਖਵਿੰਦਰ ਜੀ, ਇੱਕ ਵਾਰ CCTV ਕੈਮਰੇ ਜਿਹੜੇ ਨੇ ਉਹ ਦਿਖਾ ਦਿਓ। ਉਹ CCTV ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਤੁਸੀਂ ਹਮੇਸ਼ਾ ਚੱਲ ਰਹੇ ਹੋ। ਜ਼ਰੂਰੀ ਨਹੀਂ ਕਿ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਹੋਣਗੇ ਤਾਂ ਹੀ ਤੁਹਾਡਾ ਚਲਾਨ ਹੋਏਗਾ। ਹੁਣ CCTV ਕੈਮਰਿਆਂ ਦੀ ਜਿਹੜੀ ਲੁਧਿਆਣਾ ਪੁਲਿਸ ਦੀ ਤੀਜੀ ਅੱਖ ਹੈ, ਉਹ ਹੁਣ ਤੁਹਾਡਾ ਚਲਾਨ ਕੱਟ ਦੇਗੀ। ਆ ਤਸਵੀਰ ਤੁਸੀਂ ਦੇਖ ਸਕਦੇ ਹੋ, ਇਨੋਵਾ ਚਾਲਕ ਜਿਹੜਾ ਉਹ ਜ਼ੈਬਰਾ ਕ੍ਰੋਸਿੰਗ ਨੂੰ ਕ੍ਰੋਸ ਕਰਕੇ ਇੱਥੇ ਬ੍ਰੇਕ ਮਾਰੀ ਹੈ, ਤਾਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹਨਾਂ ਦੀ ਜਿਹੜਾ ਚਲਾਨ ਕੀਤਾ ਜਾ ਰਿਹਾ। ਤਾਂ ਉਹ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ। ਈ ਰਿਕਸ਼ਾ ਚਾਲਕ ਹੈ, ਹੁਣ ਬੈਕ ਕਰ ਰਹੇ ਨੇ, ਪਹਿਲਾਂ ਹੀ ਕਿਉਂ ਨਹੀਂ ਬ੍ਰੇਕ ਮਾਰੀ? ਤੁਹਾਨੂੰ ਪਤਾ ਨਹੀਂ ਵੀ ਕਿੱਥੇ ਖੜਨਾ ਤੇ ਕਿੱਥੇ ਬ੍ਰੇਕ ਮਾਰਨੀ ਹੈ?
ਠੀਕ ਹੈ ਜੀ, ਹੁਣ ਪਤਾ ਨਹੀਂ ਸੀਗਾ, ਚਲੋ ਹੁਣ ਤੁਸੀਂ ਦੱਸਤਾ ਪਤਾ ਲੱਗ ਜਾਊ।
ਹੁਣ ਤੁਹਾਡਾ ਚਲਾਨ ਹੋਣ ਜਾ ਰਿਹਾ। ਜ਼ੈਬਰਾ ਕ੍ਰੋਸਿੰਗ ਜਿਹੜੀ ਹੈ ਲਗਾਤਾਰ ਲੁਧਿਆਣਾ ਪੁਲਿਸ ਦੇ ਵੱਲੋਂ ਕਿਹਾ ਜਾਂਦਾ ਕਿ ਕ੍ਰੋਸ ਨਹੀਂ ਕਰਨੀ, ਪਰ ਫਿਰ ਵੀ ਤੁਸੀਂ ਹੁਣ ਜ਼ੈਬਰਾ ਕ੍ਰੋਸਿੰਗ ਦੇ ਉੱਤੇ ਆ ਕੇ ਬ੍ਰੇਕ ਮਾਰੀ, ਹੁਣ ਤੁਸੀਂ ਬੈਕ ਕਰ ਰਹੇ ਹੋ। ਲੱਗਦਾ ਨਹੀਂ ਵੀ ਕੋਈ ਹਾਦਸਾ ਵੀ ਹੋ ਸਕਦਾ ਇਸ ਨਾਲ?
ਠੀਕ ਹੈ ਜੀ, ਗਲਤੀ ਹੋ ਗਈ ਹੈ, ਅਗਾਂਹ ਤੋਂ ਨਹੀਂ ਹੋਊਗੀ ਇੱਦਾਂ ਦੀ।
ਸੋ ਇਨੋਵਾ ਚਾਲਕ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਹੜੀ ਜਗ੍ਹਾ ਤੇ ਗੱਡੀ ਖੜੀ ਹੈ। ਹੁਣ ਲੁਧਿਆਣਾ ਪੁਲਿਸ ਉਹਨਾਂ ਦਾ ਚਲਾਨ ਕਰਨ ਜਾ ਰਹੀ ਹੈ।
ਸਰ, ਜ਼ੈਬਰਾ ਕ੍ਰੋਸਿੰਗ ਦੇ ਉੱਤੇ ਤੁਹਾਡੀ ਗੱਡੀ ਪਹੁੰਚ ਗਈ, ਚਲਾਨ ਹੋਣ ਜਾ ਰਿਹਾ।
ਨਾਲ ਹੀ ਖੜਾ ਵਾਂ। ਗੱਡੀਆਂ ਖੜੀਆਂ ਸੀਗੀਆਂ, ਮੈਂ ਮਗਰ ਸੀਗਾ, ਮੈਂ ਉਸੇ ਵੇਲੇ ਖਿਲਾਰ ਲਈ। ਮੈਂ ਤੇ ਗੱਡੀ ਗਾਂਹ ਤੋਰੀ ਨਹੀਂ ਕਿਉਂਕਿ ਲਾਈਟਾਂ 3 ਸੈਕਿੰਡ ਦੀਆਂ ਸੀ, ਮੈਂ ਉੱਥੇ ਖੜਾ ਸੀਗਾ ਤੇ ਮੈਂ ਉਸ ਤੋਂ ਬਾਅਦ ਮੂਵ ਨਹੀਂ ਕਰ ਸਕਦਾ।
ਰੈੱਡ ਲਾਈਟ ਤੋਂ ਪਹਿਲਾਂ ਇੱਕ ਔਰੇਂਜ ਸਿਗਨਲ ਵੀ ਹੁੰਦਾ ਜੋ ਅਲਰਟ ਦਿੰਦਾ ਹੈ ਕਿ ਤੁਸੀਂ ਪਹਿਲਾਂ ਹੀ ਗੱਡੀ ਰੋਕ ਲਓ।
ਸਰ, ਉਸ ਤੋਂ ਪਹਿਲਾਂ, ਲਾਈਟਾਂ ਤੋਂ ਪਹਿਲਾਂ ਹੀ ਮੈਂ ਖੜਾ ਸੀਗਾ 3 ਸੈਕਿੰਡ।
ਤੁਸੀਂ ਜ਼ੈਬਰਾ ਕ੍ਰੋਸਿੰਗ ਤੇ
ਪਰ ਮੇਰੇ ਅੱਗੇ ਪਿੱਛੇ ਤੇ ਗੱਡੀਆਂ ਸੀ, ਮੈਂ ਨਾ ਗਾਂਹ ਕਰ ਸਕਦਾ ਨਾ ਪਿਛਾਂਹ ਕਰ ਸਕਦਾ ਸੀ। ਮੇਰੇ ਕੋਲ ਕੋਈ ਚੋਇਸ ਹੀ ਨਹੀਂ ਹੈਗੀ। ਤੁਸੀਂ ਇਹ ਵੀ ਤਾਂ ਅੰਡਰਸਟੈਂਡ ਕਰੋ ਵੀ ਜਾਂ ਤੇ ਥੋੜਾ ਪਿੱਛੇ ਰੁਕਵਾਓ।
ਸੋ ਬਿਲਕੁਲ ਇਹ ਬਹਾਨੇਬਾਜ਼ੀ ਜਿਹੜੀ ਲਗਾਤਾਰ ਲਗਾਈ ਜਾ ਰਹੀ ਹੈ, ਪਰ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਜਦੋਂ ਸਾਨੂੰ ਸੈਕਿੰਡ ਨਜ਼ਰ ਆ ਰਹੇ ਨੇ, ਸੁਖਵਿੰਦਰ ਜੀ ਇੱਕ ਵਾਰ ਇਹ ਤਸਵੀਰ ਵੀ ਦਿਖਾਓ, ਸੈਕਿੰਡ ਜਦੋਂ ਸਾਨੂੰ ਨਜ਼ਰ ਆ ਰਹੇ ਹੈ ਕਿ ਇੰਨੇ ਸੈਕਿੰਡ ਬਾਅਦ ਜਿਹੜੀ ਹੈ ਰੈੱਡ ਲਾਈਟ ਹੋਣ ਜਾ ਰਹੀ ਹੈ, ਤਾਂ ਫਿਰ ਅਸੀਂ ਕਿਉਂ ਨਹੀਂ ਨਿਯਮਾਂ ਦੀ ਪਾਲਣਾ ਕਰਦੇ? ਕਿਉਂ ਅਸੀਂ ਇਹ ਬਹਾਨੇਬਾਜ਼ੀਆਂ ਕਰਦੇ ਕਿ ਮੇਰੇ ਅੱਗੇ ਗੱਡੀਆਂ ਖੜੀਆਂ ਸੀ ਜੀ, ਮੈਨੂੰ ਪਤਾ ਨਹੀਂ ਲੱਗਿਆ? ਪਰ ਹੁਣ ਚਲਾਨ ਜਿਹੜੇ ਨੇ ਤੁਹਾਡੇ ਘਰਾਂ ਦੇ ਵਿੱਚ ਹੀ ਤੁਹਾਡੇ ਮੋਬਾਈਲ ਨੰਬਰ ਦੇ ਉੱਤੇ ਮੈਸੇਜ ਆਏਗਾ। ਚੌਂਕ ਦੇ ਵਿੱਚ ਤੁਸੀਂ ਦੇਖ ਲਓ ਕਿ ਹੁਣ ਇਹ CCTV ਕੈਮਰੇ ਤੁਹਾਡੀ ਪਲ ਪਲ ਦੀ ਨਿਗਰਾਨੀ ਕਰ ਰਹੇ ਨੇ। ਜੇ ਤੁਸੀਂ ਜ਼ੈਬਰਾ ਕ੍ਰੋਸਿੰਗ ਦੀ ਕ੍ਰੋਸ ਕਰ ਲਈ, ਲਾਈਨ ਕ੍ਰੋਸ ਕਰ ਲਈ, ਜਾਂ ਫਿਰ ਤੁਸੀਂ ਹੈਲਮਟ ਨਹੀਂ ਪਾਇਆ, ਜਾਂ ਫਿਰ ਸੀਟ ਬੈਲਟ ਨਹੀਂ ਲੱਗੀ, ਜਾਂ ਫਿਰ ਕਿਸੇ ਤਰ੍ਹਾਂ ਦੀ ਵੀ ਟ੍ਰੈਫਿਕ ਨਿਯਮਾਂ ਦੀ ਜੇਕਰ ਤੁਸੀਂ ਉਲੰਘਣਾ ਕਰ ਰਹੇ ਹੋ, ਤਾਂ ਹੁਣ ਲੁਧਿਆਣਾ ਪੁਲਿਸ ਜਿਹੜੀ ਹੈ ਉਹ ਹੁਣ ਐਕਸ਼ਨ ਮੋਡ ਦੇ ਵਿੱਚ ਆ ਚੁੱਕੀ ਹੋਈ ਹੈ। ਤਾਂ ਤੁਹਾਡਾ ਚਲਾਨ ਜਿਹੜਾ, ਜੇਕਰ ਪੁਲਿਸ ਮੁਲਾਜ਼ਮ ਨਹੀਂ ਵੀ ਖੜਾ, ਤਾਂ CCTV ਕੈਮਰਿਆਂ ਰਾਹੀਂ ਤੁਹਾਡਾ ਚਲਾਨ ਜਿਹੜਾ ਤੁਹਾਡੇ ਮੋਬਾਈਲ ਨੰਬਰ ਦੇ ਉੱਤੇ ਆ ਜਾਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੁਣ ਲੁਧਿਆਣਾ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਦੇ ਨਾਲ ਚਲਾਨ ਜਿਹੜੇ ਨੇ ਉਹ ਲਗਾਤਾਰ ਉਸੇ ਸਮੇਂ ਤੁਹਾਡੇ ਮੋਬਾਈਲਾਂ ਦੇ ਉੱਤੇ ਪਹੁੰਚ ਜਾਣਗੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.